ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਬੈਠਣ ਦੀ ਕਿਰਪਾਲਤਾ ਕਰੋ, ਬਸ ਜ਼ਿਆਦਾ ਸਮਾਂ ਨਹੀਂ ਲਗਾਇਆ ਜਾਵੇਗਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਬੈਠਣ ਦੀ ਕਿਰਪਾਲਤਾ ਕਰੋ, ਆਪ ਜੀ ਦੇ ਧੰਨਵਾਦੀ ਹੋਵਾਂਗੇ। ਨਗਰ ਨਿਵਾਸੀ ਸਾਰੇ ਸੇਵਾਦਾਰ ਵੀਰ, ਟਰੈਕਟਰ ਟਰਾਲੀ ਵਾਲੇ ਆਲ ਸਾਰੇ ਨਿਸ਼ਕਾਮ ਸੇਵਾ ਵਾਲੇ ਵੀਰ ਜੋ ਸਹਿਯੋਗ ਦੇ ਰਹੇ ਹਨ, ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਅਸੀਂ ਬੇਨਤੀ ਕਰਦੇ ਹਾਂ ਕਵੀਸ਼ਰੀ ਜੱਥਾ ਗਗਨ ਸਿੰਘ ਜੀ ਕਢਾਣੀ, ਉਹ ਵੀ ਆਪਾਂ ਨੂੰ ਵੀਹ ਮਿੰਟ ਵਾਸਤੇ ਗੁਰੂ ਇਤਿਹਾਸ ਬਾਰੇ ਜਾਣੂ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਨਾਮ। ਆ ਕਰ ਦੋ ਪਿਆਰੇ ਜੁੰਟ ਸੈੱਟ। ਵਾਹਿਗੁਰੂ ਵਾਹਿਗੁਰੂ ਸਤਨਾਮ। ਖੋਲ ਦੇ ਛੋਟੇ ਵੀਰ ਬਾਜ ਜੀ। ਵਾਹਿਗੁਰੂ ਵਾਹਿਗੁਰੂ ਸਤਨਾਮ, ਵਾਹਿਗੁਰੂ ਵਾਹਿਗੁਰੂ। ਹੋ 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 ਮੇਰੇ ਦੇਸ ਦੀ ਭੂਮ ਪ੍ਰਣਾਮ ਤੈਨੂੰ, ਮੇਰਾ ਹਿੰਦੂ ਸਤਾਨ ਖੁਸ਼ਹਾਲ ਹੋਵੇ। ਇੱਕੋ ਦੇਸ਼ ਹੈ ਇੱਕੋ ਆਵਾਜ਼ ਸਾਡੀ, ਕਿਤੇ ਸੁਣਦਾ ਜੇ ਪੁਰਖ ਅਕਾਲ ਹੋਵੇ। ਹੋਏ ਪਾਵੇ ਫੁੱਟ ਜੋ ਕਰੇ ਦਫਾੜ ਸਾਨੂੰ, ਹੋਏ ਬਿਨਾ ਮੌਤ ਤੋਂ ਉਸ ਦਾ ਕਾਲ ਹੋਵੇ। ਜਗਨਾਥ ਜਮਾਨੇ ਦਾ ਜਾਲ ਜਾਲੀ, ਹੋਏ ਦੇਸ਼ ਭਗਤਾਂ ਦਾ ਬਿੰਗਾ ਨਵਾਲ ਹੋਵੇ।
ਆਹ ਹਾਂ, ਸਾਰੇ ਜਾਪ ਤੋਂ, ਸਾਰੇ ਜਾਪ ਤੋਂ ਗੁਰੂ ਦੀ ਇੱਕ ਯਾਦ ਵੱਡੀ, ਦਇਆ ਵੱਡੀ ਐ ਪਰ ਉਪਕਾਰ ਨਾਲੋਂ। ਭਾਵੇਂ ਕਿਤਨੇ ਵੇਦ ਪੁਰਾਣ ਪੜ੍ਹੀਏ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ। ਵਿੱਚੇ ਆ ਗਏ ਨੇ ਸਤਕਾਰ ਸਾਰੇ, ਬਚਨ ਮੰਨ ਲੈਣਾ ਵੱਡਾ ਸਤਕਾਰ ਨਾਲੋਂ। ਐਦੋਂ ਹੋਰ ਨੀ, ਐਦੋਂ ਹੋਰ ਨੀ ਵੱਧ ਦਰਬਾਰ ਸਿੰਘਾ, ਇੰਤਹਾਰ ਮੇ ਆਨੰਦ ਦੀਦਾਰ ਨਾਲੋਂ, ਇੰਤਹਾਰ ਮੇ ਆਨੰਦ ਦੀਦਾਰ ਨਾਲੋਂ।
ਵਾਹਿਗੁਰੂ। ਗੁਰੂ ਰੂਪ ਖਾਲਸਾ ਸੰਗਤ ਜੀ, ਬੁਲਾਓ ਗੱਜ ਵੱਜ ਕੇ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰ ਵਾਲਿਓ, ਧੰਨਤਾ ਦੇ ਯੋਗ ਹੋ ਜੋ ਸਵੇਰ ਤੋਂ ਲੈ ਕੇ ਗੁਰੂ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਆ ਰਹੇ ਹੋ ਤੇ ਸਤਸੰਗ ਦੀ ਘੜੀਆਂ ਦਾ ਲਾਹਾ ਪ੍ਰਾਪਤ ਕਰਦੇ ਆ ਰਹੇ ਹੋ, ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦੇ ਆ ਰਹੇ ਹੋ। ਗੁਰੂ ਦੇ ਪਿਆਰ ਵਾਲਿਓ, ਤੁਸੀਂ ਇਤਿਹਾਸ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਰਹੇ ਹੋ। ਮੈਂ ਇਤਿਹਾਸ ਦੇ ਵਿੱਚੋਂ ਹੀ ਬੋਲਾਂ, ਕਿਉਂ ਸਮਾਂ ਸੀਮਤ ਹੈ, ਸੰਖੇਪ ਰੂਪ ਦੇ ਵਿੱਚ ਹੀ ਵਰਣਨ ਕਰਾਂ ਮੈਂ ਕੁਝ ਬੂੰਦਾਂ ਆਪ ਜੀ ਦੇ ਨਾਲ। ਗੁਰੂ ਦੇ ਪਿਆਰ ਵਾਲਿਓ, ਗੱਲ ਕਰਾਂ ਮੈਂ ਆਨੰਦਾਂ ਦੀ ਨਗਰੀ, ਜਿੱਥੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜ ਕਿਲਿਆਂ ਦਾ ਨਿਰਮਾਣ ਕਰਾਇਆ। ਤੇ ਲੋਹਗੜ੍ਹ ਦੇ ਕਿਲੇ ਦੀ ਗੱਲ ਕਰੀਏ ਤਾਂ ਬਾਈ ਧਾਰ ਦੇ ਰਾਜਿਆਂ ਦੇ ਵਿੱਚੋਂ ਰਾਜਾ ਕੇਸਰੀ ਹੋਇਆ ਤੇ ਇੱਕ ਉਸ ਦਾ ਮਾਮਾ ਅਜਮੇਰ ਚੰਦ ਕਲਹੂਰੀਆ ਹੋਇਆ। ਗੁਰੂ ਦੇ ਪਿਆਰ ਵਾਲਿਓ, ਬਾਈ ਧਾਰ ਦੇ ਰਾਜਿਆਂ ਰਾਜਿਆਂ ਨੇ ਇਕੱਠ ਕੀਤਾ ਵੀ ਆਪਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਪਰ ਹਮਲਾ ਕਰੀਏ।
ਤਾਂ ਕੇਸਰੀ ਕਹਿਣ ਲੱਗੇ ਆ ਅਜਮੇਰ ਚੰਦ ਨੂੰ, ਮਾਮਾ ਜੀ ਤੁਸੀਂ ਮੇਰੀ ਮਦਦ ਕਰੋ, ਮੈਂ ਦਸ਼ਮੇਸ਼ ਪਾਤਸ਼ਾਹ ਨੂੰ ਬੰਨ੍ਹ ਕੇ ਤੁਹਾਡੇ ਕੋਲੇ ਲੈ ਕੇ ਆਊਂ। ਤਾਂ ਪਹਾੜੀ ਰਾਜਿਆਂ ਨੇ ਸੁਲ੍ਹਾ ਕੀਤੀ ਹੈ ਵੀ ਕੇਸਰੀ ਨੂੰ ਮੁਖੀਆ ਬਣਾ ਕੇ ਸੈਨਾ ਦੇ ਕੇ, ਪਿੱਛੋਂ ਅਜਮੇਰ ਚੰਦ ਨੂੰ ਫੌਜ ਦੇ ਕੇ, ਬਾਕੀ ਦੇ ਜਿਹੜੇ ਰਾਜੇ ਨੇ ਆਪਾਂ ਪਿੱਛੋਂ ਸਹਾਇਤਾ ਕਰਾਂਗੇ ਫੌਜ ਦੀ। ਗੁਰੂ ਦੇ ਪਿਆਰ ਵਾਲੇ ਕੇਸਰੀ ਅੱਗੇ ਚੱਲੇ ਆ। ਅੱਗੇ ਕੌਣ? ਇੱਕ ਹਾਥੀ ਜਿਸ ਦਾ ਨਾਮ ਵੀ ਕੇਸਰੀ ਸੀ, ਉਸ ਦੇ ਉੱਪਰ ਲੋਹੇ ਦਾ ਜਾਲ ਪਾਇਆ ਹੋਇਆ ਹੈ, ਮੱਥੇ ਦੇ ਉੱਪਰ ਤਵੇ ਬੰਨੇ ਹੋਏ ਨੇ ਫੌਲਾਦੀ। ਉਸ ਨੂੰ ਲੋਹਗੜ੍ਹ ਦੇ ਕਿਲੇ ਦੇ ਵੱਲ ਦੌੜਾਇਆ ਜਾ ਰਿਹਾ ਹੈ ਵੀ ਤੂੰ ਆਪਣੇ ਜ਼ੋਰ ਦੇ ਨਾਲ ਕਿਲੇ ਦਾ ਦਰਵਾਜ਼ਾ ਭੰਨੀਂ, ਪਿੱਛੋਂ ਫੌਜ ਨੇ ਦਸ਼ਮੇਸ਼ ਪਾਤਸ਼ਾਹ ਦੇ ਸਿੱਖਾਂ ਦੇ ਉੱਪਰ ਹਮਲਾ ਕਰ ਦੇਣਾ ਤੇ ਪਾਤਸ਼ਾਹ ਨੂੰ ਬੰਨ੍ਹ ਕੇ ਲੈ ਆਉਣਾ। ਗੁਰੂ ਦੇ ਪਿਆਰ ਵਾਲਿਓ, ਯੋਜਨਾ ਦਾ ਪਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੱਗੇ ਹੈ। ਤਾਂ ਉਹਨਾਂ ਨੇ ਦਰਬਾਰ ਸਜਾਇਆ, ਯੋਧਿਆਂ ਦਾ ਇਕੱਠ ਕੀਤਾ। ਇਕੱਠ ਦੇ ਵਿੱਚ ਭਾਈ ਬਚਿੱਤਰ ਸਿੰਘ ਵਰਗੇ, ਭਾਈ ਮਾਨ ਸਿੰਘ ਵਰਗੇ, ਭਾਈ ਦਇਆ ਸਿੰਘ ਵਰਗੇ ਸੂਰਮੇ ਬੈਠੇ ਨੇ ਸਾਹਮਣੇ। ਤਾਂ ਮੇਰੇ ਪਾਤਸ਼ਾਹ ਦੀ ਨਜ਼ਰ ਪਹਿਲਾਂ ਦੁਨੀ ਚੰਦ ਤੇ, ਉਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਤੇ ਆਈ ਹੈ। ਭਾਈ ਬਚਿੱਤਰ ਸਿੰਘ ਖੜਾ ਹੋ ਕੇ ਮੁੱਛਾਂ ਨੂੰ ਤਾਅ ਦੇ ਕੇ ਪਾਤਸ਼ਾਹ ਨੂੰ ਕਹਿਣ ਲੱਗਿਆ, ਪਾਤਸ਼ਾਹ ਜੀ ਮੈਨੂੰ ਫਕਰ ਹੈ, ਮੇਰੇ ਸਤਿਗੁਰਾਂ ਨੇ ਇਹ ਨੇਕ ਕੰਮ ਵਾਸਤੇ ਮੈਨੂੰ ਚੁਣਿਆ। ਗੁਰੂ ਦੇ ਪਿਆਰ ਵਾਲਿਓ, ਤੇ ਗਲ ਦੇ ਵਿੱਚ ਪੱਲੂ ਪਾ ਕੇ ਭਾਈ ਬਚਿੱਤਰ ਸਿੰਘ ਮੇਰੇ ਸਤਿਗੁਰਾਂ ਦੇ ਅੱਗੇ ਖੜ ਕੇ ਜਿਵੇਂ ਅਰਦਾਸ ਬੇਨਤੀ ਕਰਦਾ, ਐ ਪਾਤਸ਼ਾਹ ਤੂੰ ਤੁਹਾਡਾ ਹੋ ਜੇ ਥਾਪੜਾ, ਮੈਂ ਹਾਥੀਆਂ ਦੇ ਨਾਲ ਕੀ ਬ੍ਰਹਮੰਡ ਦੇ ਤਿਣਕੇ ਦੇ ਨਾਲ ਮੈਂ ਮੁਕਾਬਲਾ ਕਰ ਸਕਦਾ। ਗੁਰੂ ਦੇ ਪਿਆਰ ਵਾਲੇ ਇੱਕ ਘੰਟਾ ਹਲਿਆਉਣ ਦੇ ਜਿਵੇਂ ਗੱਲਾਂ ਕਰਦਾ ਮੇਰੇ ਪਾਤਸ਼ਾਹ ਦੇ ਸਾਹਮਣੇ। ਕੌਣ? ਭਾਈ ਬਚਿੱਤਰ ਸਿੰਘ ਉਸ ਵੇਲੇ ਦੀ ਕਾਬਲ ਨੂੰ ਤੁਹਾਡਾ ਕਰਦਾ ਜਦੋਂ ਤੁਹਾਡੇ ਦਰਮਿਆਨ ਇਹੋ ਰੱਖ ਰਿਹਾ ਜੀ।
ਹੋਏ ਮੁੜ ਕੇ ਹੱਥ ਨਹੀਂ ਆਮਦਾ ਸੱਜਣਾ ਵੇ, ਜਿਹੜਾ ਚੱਲ ਕਮਾਨ ਚੋਂ ਤੀਰ ਜਾਵੇ। ਮੁੜ ਕੇ ਹੋਮ ਦੇ ਜ਼ਖਮ ਰਾਜੀ, ਜਿੱਥੇ ਬੋਲੀ ਸ਼ਰੀਕ ਦੀ ਚੀਰ ਜਾਵੇ। ਉੱਥੇ ਅੱਗ ਨਾ ਕਾਸੇ ਨੂੰ ਸਾੜਦੀ ਐ, ਹੋ ਜਿੱਥੇ ਪਿਆਰ ਦੀ ਨਦੀ ਦਾ ਨੀਰ ਜਾਵੇ। ਬਲਵਿੰਦਰ ਸਿੰਘਾਂ ਨਾ ਧਰਮ ਤੋਂ ਹਾਰ ਜਾਣਾ, ਭਾਵੇਂ ਧਰਮ ਦੇ ਪਿੱਛੇ ਸਰੀਰ ਜਾਵੇ।
ਆਓ ਬੋਲ ਜਕਾਰਾ ਸੂਰਮਾ ਅੱਗੇ ਜਾ ਖੜਿਆ, ਜਿਵੇਂ ਹਿਮਾਲਾ ਪਰਬਤ ਇੱਕ ਸੂਰਜ ਚੜਿਆ, ਜਿਵੇਂ ਹਿਮਾਲਾ ਪਰਬਤ ਆਓ ਸੂਰਜ ਚੜਿਆ।
ਤਾਕਤ ਬਖਸ਼ੋ ਦਾਸ ਨੂੰ, ਹੱਥ ਜੋੜ ਪੁਕਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ।
ਬੋਲ ਜਕਾਰਾ ਸੂਰਮਾ ਅੱਗੇ ਜਾ ਖੜਿਆ, ਜਿਵੇਂ ਹਿਮਾਲਾ ਪਰਬਤ ਇੱਕ ਸੂਰਜ ਚੜਿਆ, ਜਿਵੇਂ ਹਿਮਾਲੇ ਪਰਬਤ ਇੱਕ ਸੂਰਜ ਚੜਿਆ।
ਤਾਕਤ ਬਖਸ਼ੋ ਦਾਸ ਨੂੰ, ਹਾਂ ਦਾਸ ਨੂੰ ਜੀ ਦਾਸ ਨੂੰ, ਤਾਕਤ ਬਖਸ਼ੋ ਦਾਸ ਨੂੰ, ਹੱਥ ਜੋੜ ਪੁਕਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ।
ਖੇਰੂ ਖੇਰੂ ਕਰਦਿਆਂ ਬੈਰੀ ਦਲ ਸਾਰਾ, ਹੋ
ਖੇਰੂ ਕਰਦਿਆਂ
ਤੇਰੀ ਦਲ ਸਾਰਾ, ਵਿਚਰਣਾ ਦੇ ਵੱਜਣਾ ਰਣਜੀਤ ਨਗਾਰਾ, ਵਿਚਰਣਾ ਦੇ ਵੱਜਣਾ ਰਣਜੀਤ ਨਗਾਰਾ।
ਖਾਲੀ ਕਰਨ ਮੈਦਾਨ ਨੂੰ, ਮੈਦਾਨ ਨੂੰ, ਮੈਦਾਨ ਨੂੰ ਜੰਗੀ ਤਲਵਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ।
ਮਹਿਲ ਮਨਾਰੇ ਜ਼ੁਲਮ ਦੇ ਢਾਹ ਕਰ ਦੂੰ ਢੇਰੀ, ਕੁਦਰਤ ਪੁੱਠੀ ਮੋੜ ਦੇ ਇੱਕ ਰਹਿਮਤ ਤੇਰੀ, ਕੁਦਰਤ ਪੁੱਠੀ ਮੋੜ ਦੇ ਇੱਕ ਰਹਿਮਤ ਤੇਰੀ।
ਕਾਲ ਸਹੇੜਿਆ ਰਾਜੇ ਬਈ ਥਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ।
ਹਾਥੀ ਕਿਵੇਂ ਮੁਕਾਬਲਾ ਕਰ ਲੂਗਾ ਮੇਰਾ, ਸਾਗਰ ਪੁੱਠਾ ਮੋੜ ਦੇ ਏ ਸਿੰਘ ਸਦਕੀ ਤੇਰਾ, ਸਾਗਰ ਪੁੱਠਾ ਮੋੜ ਦੇ ਸਿੱਖ ਸਦਕੀ ਤੇਰਾ।
ਜਾ ਤੂੰ ਮੇਰੇ ਬੱਲ ਹੈ, ਹਾਂ ਬੱਲ ਹੈ ਜੀ ਬੱਲ ਹੈ, ਜਾ ਤੂੰ ਮੇਰੇ ਬੱਲ ਹੈ, ਮੈਂ ਕੀ ਤੋਂ ਹਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾ।
ਕਰਵਟ ਬਦਲ ਸੂਰਮਾ ਜੋ ਪਾਉਣ ਬਰੇ,
ਕਰਵਤ ਬਦਲੇ ਸੂਰਮਾ
ਜੋ ਪਾਉਣ ਬਰੋਲੇ, ਧਰਤੀ ਕੰਬਣ ਲੱਗ ਪਈ ਤੇ ਅੰਬਰ ਡੋਲੇ, ਧਰਤੀ ਕੰਬਣ ਲੱਗ ਪਈ ਹੋਈ ਅੰਬਰ ਡੋਲੇ।
ਦੁਸ਼ਮਣ ਭੱਜੇ ਜੰਗ ਚੋਂ, ਹਾਂ ਜੰਗ ਚੋਂ ਜੀ ਜੰਗ ਚੋਂ, ਬਣ ਮੌਤ ਬੁਲਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ।
ਬਾਗ ਬੱਦਲ ਦੇ ਗਰਜਦਾ ਜੋ ਬੱਦਲ ਘੋਰੇ, ਨੇਤਰ ਭਖੇ ਅੰਗਾਰ ਜੋ ਓ ਸੁਰਖੀ ਡੋਰੇ, ਨੇਤਰ ਭਖੇ ਅੰਗਾਰ ਜੋ ਉਹਦੇ ਸੁਰਖੀ ਡੋਰੇ।
ਮੌਤ ਦਾ ਬੱਜਿਆ ਕਰ ਮਾਰੋ ਮਾਰਾ ਮਾਰੋ ਮਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ।
ਹੱਥ ਵਿੱਚ ਪਕੜੀ ਨਾਗਣੀ ਪਈ ਲਿਸ਼ਕਾ ਮਾਰੇ, ਆਉ ਸੀ ਪਿਆਸੀ ਖੂਨ ਚ ਨਾ ਖੈਰ ਗੁਜ਼ਾਰੇ, ਉਹ ਤਾਂ ਪਿਆਸੀ ਖੂਨ ਦੀ ਨਾ ਕਹਿਰ ਗੁਜ਼ਾਰੇ।
ਫੜ ਨਹੀਂ ਸਕਣਗੇ ਹੋ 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 ਹੋ,
ਬੱਦਲ ਫੜ ਨਾ ਸਕਣਗੇ
ਦੀਆਂ ਡਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ।
ਪਰ ਚੰਡੀ ਦੀ ਬਾਰ ਨੂੰ ਸੋਧਿਆ ਅਰਦਾਸਾ, ਤੇਰਾ ਬਾਜਾ ਮਾਰਿਆ ਸਾਨੂੰ ਤਰਬਾਸਾ, ਤੇਰਾ ਬਾਜਾ ਮਾਰਿਆ ਸਾਨੂੰ ਤਰਬਾਸਾ।
ਬਰਾੜਾ ਹੋਣੀਆਂ ਜੀ ਹੋਣੀਆਂ ਹੋਣੀਆਂ ਸੱਚੀਆਂ ਸਰਕਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ, ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ। ਹੋ ਹੋ।
ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ। ਗੁਰੂ ਦੇ ਪਿਆਰ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬਾਨ, ਜਿਨ੍ਹਾਂ ਦੇ ਸਦਕਾ ਰੱਬ ਵਰਗਿਆਂ ਰੂਹਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਮਿਲਿਆ, ਉਹਨਾਂ ਵੱਲੋਂ ਫੇਰ ਸਤਿਕਾਰ ਹਰ ਪੜਾਅ ਦੇ ਉੱਪਰ ਜਥੇ ਦਾ ਸਤਿਕਾਰ ਕਰਦੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਦੇ ਪਿਆਰ ਵਾਲਿਓ, ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਜੀ ਆਰਮੀ ਆਫੀਸਰ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ ਗਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਕਵੀਸ਼ਰਾਂ ਦੀ ਦੁਨੀਆ ਦੇ ਵਿੱਚੋਂ ਸ਼ਿਵ ਚਰਨ ਬਟਾਰੀ, ਜੋ ਭਾਈ ਸੁਬਾਹ ਤੋਂ ਲੈ ਕੇ ਰਸ ਭਿੰਨੀਆਂ ਆਵਾਜ਼ਾਂ ਦੇ ਵਿੱਚ ਆਪ ਜੀ ਨੂੰ ਸ਼ਬਦ ਕੀਰਤਨ ਦੇ ਨਾਲ ਜੋੜਦੇ ਆ ਰਹੇ ਨੇ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਪਣੇ ਘਰ ਦੇ ਜਥੇ ਨੂੰ ਭੇਜਿਆ ਗਿਆ, ਆਪਣੇ ਵੀਰਾਂ ਨੂੰ ਭੇਜਿਆ ਗਿਆ। ਗੁਰੂ ਦੇ ਪਿਆਰ ਵਾਲਿਓ, ਗੁਰੂ ਪਾਤਸ਼ਾਹ ਦੀ ਮਿਹਰ ਸਦਕਾ ਅੱਜ ਪੰਜ ਸਾਲਾਂ ਬਾਅਦ ਇਹਨਾਂ ਦੇ ਘਰੇ ਭਾਈ ਪੁੱਤਰ ਦੀ ਦਾਤ ਹੋਈ ਹੈ। ਸਾਡੇ ਵੱਲੋਂ ਇਹਨਾਂ ਨੂੰ ਵੀ ਲੱਖ ਲੱਖ ਵਾਰ ਮੁਬਾਰਕਾਂ ਅਤੇ ਆਪ ਸੰਗਤ ਜੀ ਨੂੰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਲੱਖ ਲੱਖ ਵਾਰ ਮੁਬਾਰਕਾਂ ਸਾਡੇ ਜਥੇ ਸਮੇਤ। ਗੁਰੂ ਦੇ ਪਿਆਰ ਵਾਲੇ ਵੀਰਾਂ ਕੋਲੋਂ ਇੱਕ ਕਾਵ ਸੰਖੇਪ ਰੂਪ ਦੇ ਵਿੱਚ ਮੈਂ ਗੱਲ ਕਰਾਂ ਉਸ ਸਮੇਂ ਦੀ, ਉਸ ਘੜੀ ਦੀ, ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਸਰਵੰਸ ਇਹ ਸਿੱਖ ਕੌਮ ਵਾਸਤੇ ਵਾਰੇ ਆ। ਗੁਰੂ ਦੇ ਪਿਆਰ ਵਾਲਿਓ, ਆਪਾਂ ਨੂੰ ਆ ਸਿੱਖ ਕੌਮ ਦਾ ਖਿਤਾਬ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਐਵੇਂ ਨਹੀਂ ਦਵਾਇਆ, ਸਰਵੰਸ ਵਾਰ ਕੇ ਆਪਾਂ ਨੂੰ ਇੱਕ ਸਿੱਖ ਕੌਮ, ਇੱਕ ਸਿੱਖ ਦਾ ਦਰਜਾ ਦਿੱਤਾ, ਇੱਕ ਵੱਖਰੀ ਕੌਮ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਿਰਜੀ ਹੈ। ਮੈਂ ਗੱਲ ਕਰਾਂ, ਇੱਕ ਕਵੀ ਨੇ ਬਹੁਤ ਹੀ ਸੁੰਦਰ ਲਾਈਨਾਂ ਦੇ ਵਿੱਚ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਸਿਫਤ ਸਲਾਹ ਦੇ ਵਿੱਚ ਜੀਵਨੀ ਇੱਕ ਕਾਵ ਦੇ ਵਿੱਚ ਬਹੁਤ ਸੰਖੇਪ ਰੂਪ ਦੇ ਵਿੱਚ ਲਿਖੀ ਆ। ਉਹਨਾਂ ਲਾਈਨਾਂ ਨੂੰ ਮੈਂ ਤੁਹਾਡੇ ਦਰਮਿਆਨ ਦਾਸ ਜਤਿੰਦਰ ਸਿੰਘ ਤੇ ਮੇਰਾ ਛੋਟਾ ਵੀਰ ਬਲਵਿੰਦਰ ਸਿੰਘ, ਦੋਨੇ ਵੀਰ ਕੱਕੜਵਾਲ ਤੋਂ ਜੱਗਾ ਸਿੰਘ ਕਵੀਸਰ ਦੇ ਲੜਕੇ ਤੇ ਸਾਥ ਭਾਈ ਗਗਨਦੀਪ ਸਿੰਘ ਜੀ ਚੀਮਾ ਘੁਰਾਨੀ ਕਲਾਂ ਵਾਲੇ, ਉਹਨਾਂ ਦੇ ਜ਼ਬਾਨੀ ਤੁਹਾਡੇ ਦਰਮਿਆਨ ਉਹ ਮੋਤੀਆਂ ਵਰਗੇ ਸ਼ਬਦਾਂ ਦੀ ਵਾਲੀ ਕਾਵ ਤੁਹਾਡੇ ਦਰਮਿਆਨ ਇਹੋ ਰੱਖ ਰਿਹਾ ਜੀ।
ਫੀਤਾ ਫੀਤਾ ਧੰਨ ਦਸ਼ਮੇਸ਼ ਪਿਤਾ ਪੁੱਤ ਭਾਰਤ ਸੋਗ ਨਾ ਕੀਤਾ। ਧੰਨ ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਪੁੱਤ ਭਾਰਤ ਸੋਗ ਨਾ ਕੀਤਾ।
ਦੋਰੇ ਥਾਪੀ ਦੇ ਕੇ ਪੁੱਤ ਲਾਡਲੇ ਹੱਥੀਂ ਮੌਤ ਪਿਆ ਬਣ ਤੋਰੇ। ਥਾਪੀ ਦੇ ਕੇ ਪੁੱਤ ਲਾਡਲੇ, ਪੁੱਤ ਲਾਡਲੇ ਹੱਥੀਂ ਮੌਤ ਪਿਆ ਬਣ ਤੋਰੇ।
ਤਾਰਿਆ ਤਾਰਿਆ ਦਾਤਾ ਤੇਰਾ ਧਨ ਜਿਗਰਾ ਪਿਤਾ ਹੱਸ ਕੇ ਧਰਮ ਤੋਂ ਵਾਰਿਆ। ਦਾਤਾ ਤੇਰਾ ਧਨ ਜਿਗਰਾ, ਧੰਨ ਜਿਗਰਾ ਪਿਤਾ ਹੱਸ ਕੇ ਧਰਮ ਤੋਂ ਵਾਰਿਆ।
ਰੇਸ਼ਮਾਂ ਤੇ ਸੌਣ ਵਾਲਿਆ ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਰੇਸ਼ਮਾਂ ਤੇ ਸੌਣ ਵਾਲਿਆ, ਸੌਣ ਵਾਲਿਆ ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ?
ਰਾਇਆ ਰਾਇਆ ਸਾਰਾ ਪਰ ਬਾਰ ਬਾਰ ਕੇ ਹੰਝੂ ਇੱਕ ਨੈਣਾਂ ਦੇ ਵਿੱਚੋਂ ਆਇਆ, ਸਾਰਾ ਪਰ ਬਾਰ ਬਾਰ ਕੇ ਪਰ ਬਾਰ ਬਾਰ ਕੇ ਹੰਝੂ ਇੱਕ ਨੈਣਾਂ ਦੇ ਵਿੱਚੋਂ ਆਇਆ।
ਡਾਲੀ ਬਣਿਆ ਫਕੀਰ ਫਿਰਦਾ ਹਾੜਾ, ਸੰਗ ਤੇ ਜਗਤ ਦਾ ਬਾਲੀ। ਹੋਏ ਬਣਿਆ ਫਕੀਰ ਫਿਰਦਾ, ਫਕੀਰ ਫਿਰਦਾ ਹਾੜਾ, ਸੰਗ ਤੇ ਜਗਤ ਦਾ ਬਾਲੀ ਓਏ।
ਤਾਲੇ ਤਾਲੇ ਨੰਗੇ ਪੈਰੀਂ ਜਾਂਦਿਆਂ ਦੇ ਪੈ ਗਏ ਨਰਮ ਪੱਬਾਂ ਵਿੱਚ ਛਾਲੇ, ਨੰਗੇ ਪੈਰੀਂ ਜਾਂਦਿਆਂ ਦੇ ਜਾਂਦਿਆਂ ਦੇ ਨਗੇ ਨਰਮ ਪੱਬਾਂ ਵਿੱਚ ਛਾਲੇ।
ਫੇਰਾ ਹਰ ਵੇਲੇ ਸੱਚੇ ਪਾਤਸ਼ਾਹ ਨਾਮ ਜਪੂ ਗੁਰਦੇਵ ਸਿੰਘ ਤੇਰਾ, ਹਰ ਵੇਲੇ ਸੱਚੇ
ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਨਾਮ ਜਪੂ ਗੁਰਦੇਵ ਸਿੰਘ ਤੇਰਾ।
ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਬਹੁਤ ਸਾਰਾ ਸਤਿਕਾਰ ਭੇਜਿਆ ਗਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡਿਆਂ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ। ਗੁਰੂ ਦੇ ਪਿਆਰ ਵਾਲਿਓ, ਤਹਿ ਦਿਲੋਂ ਧੰਨਵਾਦ ਕਰੀਏ ਪ੍ਰਧਾਨ ਸਾਹਿਬਾਨ ਸਰਦਾਰ ਸੁਖਪਾਲ ਸਿੰਘ ਜੀ ਦਾ, ਸਰਦਾਰ ਅਵਤਾਰ ਸਿੰਘ ਜੀ ਦਾ ਅਤੇ ਹੈੱਡ ਗ੍ਰੰਥੀ ਬਾਬਾ ਗੁਰਪ੍ਰੀਤ ਸਿੰਘ ਜੀ ਦਾ, ਜਿਹੜੇ ਗੁਰੂ ਘਰ ਦੇ ਵਜ਼ੀਰ ਸਾਹਿਬਾਨ ਨੇ। ਗੁਰੂ ਦੇ ਪਿਆਰ ਵਾਲੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਧੰਨਵਾਦ ਕਰੀਏ ਪੰਜਾਂ ਪਿਆਰਿਆਂ ਦਾ, ਧੰਨਵਾਦ ਕਰੀਏ ਸਮੂਹ ਸਾਧ ਸੰਗਤ ਦਾ, ਧੰਨਵਾਦ ਕਰੀਏ ਨਗਰ ਪੰਚਾਇਤ ਦਾ ਤੇ ਧੰਨਵਾਦ ਕਰੀਏ ਮੇਰੇ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਗਿਆਰ੍ਹਵੀਂ ਜੋਤ, ਦਸਾਂ ਜੋ ਦਸਾਂ ਪਾਤਸ਼ਾਹਾਂ ਦੀ ਗਿਆਰ੍ਹਵੀਂ ਜੋਤ, ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਪ੍ਰੋਗਰਾਮ ਉਲੀਕੇ ਗਏ ਸੀ। ਗੁਰੂ ਦੇ ਪਿਆਰ ਵਾਲੇ ਉਹਨਾਂ ਦੇ ਚਰਨਾਂ ਦੇ ਹੇਠ ਆਪਾਂ ਨੇ ਹਾਜ਼ਰੀ ਭਰੀ ਹੈ। ਐਨੀ ਕਹਿੰਦੇ ਖੇਮਾ ਦੇ ਜਾਚਕ ਬੋਲਦਿਆਂ ਕੋਲੋਂ ਇੱਕ ਨੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਦੇ ਪਿਆਰ ਵਾਲੇ ਸੰਗਤ ਬਖਸ਼ਣ ਯੋਗ, ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਜਾਂ ਵਾਲੇ ਪਿਤਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਜਗਾਵੇ, ਬੰਟੇ ਨਿਹਾਲ ਜਾਵੇ, ਧੰਨ ਧੰਨ ਜਥੇਦਾਰਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮਾਤਾ ਜੀਤਾ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਗਾਵੇ, ਨਿਹਾਲ ਹੋ ਜਾਵੇ, ਮਹਾਂਕਾਲ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿ ਸ੍ਰੀ ਅਕਾਲ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਕ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਮੇਰਾ ਮਨ ਤਨ ਸੀਤਲ ਹੋਏ। ਆਓ ਜਿਤਨੀਆਂ ਵੀ ਸੰਗਤਾਂ ਨਗਰ ਕੀਰਤਨ ਵਿੱਚ ਇਕੱਤਰ ਹੋਈਆਂ, ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਵਾਂ ਸੰਗਤਾਂ ਨੇ ਟਿੱਕੀਆਂ ਵੀ ਛਕ ਲਈਆਂ ਔਰ ਇਹਨਾਂ ਨੂੰ ਵੀ ਆਪਾਂ ਨੇ ਰੌਲਾ ਪਾ ਲਿਆ, ਹੁਣ ਧਿਆਨ ਨਾਲ ਸੁਣਿਓ। ਆਓ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾਂ ਸੌ ਛਿਆਹਠ ਈਸਵੀ ਜਨਮ ਗੁਰਾਂ ਦਾ ਹੋਇਆ, ਸੋਲਾਂ ਸੌ ਛਿਆਹਠ ਈਸਵੀ ਜਨਮ ਗੁਰਾਂ ਦਾ ਹੋਇਆ। ਸੰਗਤਾਂ ਨੇ ਸੀ ਖੁਸ਼ੀ ਮਨਾਈ, ਅੰਬਰੋਂ ਅੰਮ੍ਰਿਤ ਚੋਇਆ। ਸੰਗਤਾਂ ਨੇ ਸੀ ਖੁਸ਼ੀ ਮਨਾਈ, ਅੰਬਰੋਂ ਅੰਮ੍ਰਿਤ ਚੋਇਆ। ਦੇਵਤਿਆਂ ਨੇ ਫੁੱਲ ਬਰਸਾਏ, ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਮੰਗਲ ਗਾਇਆ। ਬਾਲੀ ਦੁਨੀਆ ਦਾ ਵਿੱਚ ਬਦਨੇ ਦੇ ਆਇਆ, ਬਾਲੀ ਦੁਨੀਆ ਦਾ ਵਿੱਚ ਦੇ ਆਇਆ ਵਾਲੀ ਦੁਨੀਆ ਦਾ। ਮਾਮਾ ਕਿਰਪਾਲ ਚੰਦ ਜੀ ਖੁਸ਼ੀ ਖੁਸ਼ੀ ਮਨਾਈ, ਗਰੀਬਾਂ ਨੂੰ ਸੀ ਦੌਲਤਾਂ ਵੰਡੀਆਂ, ਸਭ ਨੇ ਦਿੱਤੀ ਵਧਾਈ। ਗਰੀਬਾਂ ਨੂੰ ਸੀ ਦੌਲਤਾਂ ਵੰਡੀਆਂ, ਸਭ ਨੇ ਦਿੱਤੀ ਵਧਾਈ। ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਇਆ ਵਾਲੀ ਦੁਨੀਆ ਦਾ। ਵਿੱਚ ਵਡਨੇ ਦੇ ਆਇਆ ਵਾਲੀ ਦੁਨੀਆ ਦਾ, ਵਿੱਚ ਵਡਨੇ ਦੇ ਆਇਆ ਵਾਲੀ ਦੁਨੀਆ ਦਾ। ਸਤਿਗੁਰਾਂ ਦੇ ਨਾਲ ਸੀ ਚੱਲ ਕੇ ਅਸਾਮ ਤੋਂ ਰਾਜਾ ਆਇਆ, ਸਤਿਗੁਰਾਂ ਦੇ ਨਾਲ ਸੀ ਚੱਲ ਕੇ ਅਸਾਮ ਤੋਂ ਰਾਜਾ ਆਇਆ। ਇੱਕ ਜੋੜੀ ਕੰਗਣਾ ਦੀ ਸੀ ਲਾਲ ਵਾਸਤੇ ਲਿਆਇਆ, ਇੱਕ ਜੋੜੀ ਕੰਗਣਾ ਦੇ ਸੀ ਲਾਲ ਵਾਸਤੇ ਲਿਆਇਆ। ਪਟਨੇ ਦੇ ਵਿੱਚ ਆ ਕੇ ਰਾਜਾ, ਪਟਨੇ ਦੇ ਵਿੱਚ ਆ ਕੇ ਰਾਜਾ, ਕੰਗਣ ਲਾਲ ਪਹਿਨਾਇਆ ਵਾਲੀ ਦੁਨੀਆ ਦਾ। ਵਿੱਚ ਵਡਨੇ ਦੇ ਆਇਆ ਵਾਲੀ ਦੁਨੀਆ ਦਾ, ਵਿੱਚ ਵਡਨੇ ਦੇ ਆਇਆ ਵਾਲੀ ਦੁਨੀਆ ਦਾ। ਆਓ ਦਾਸ ਦੀ ਹਾਜ਼ਰੀ ਇੱਥੇ ਸਮਾਪਤ। ਸਾਰੀ ਸੰਗਤ ਗੱਜ ਕੇ ਆਖੋ ਜੀ, ਜਿਨ੍ਹਾਂ ਆਖਿਆ ਨੇ ਚਮਾਏ ਸੋਖਿਆ ਨੇ ਪ੍ਰਭੂ ਕਰੋ, ਚੜ੍ਹਦੀ ਕਲਾ ਤੇ ਮਾਰੇ ਮਿਹਰ ਭਰੇ ਹੱਥ ਰੱਖੇ। ਆਓ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਹੂੰ ਖੜੀ। ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਹੂੰ ਖੜੀ। ਤੋਰ ਪੋਤੇ ਹੱਥੀ ਚੁੱਪ ਤੇ ਚੁਪੀਤੀ ਹੋਵੇਗੀ, ਤੋਰ ਪੋਤੇ ਹੱਥੀ ਚੁੱਪ ਤੇ ਚੁਪੀਤੀ ਹੋਵੇਗੀ। ਦਿਲੋਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਖੱਟੀਆਂ ਏ ਗੰਗੂਆ ਤੂੰ ਸਭ ਬਦਨਾਮੀ ਆ, ਖਹਿੜਾ ਤੇਰਾ ਸੁੱਟਣਾ ਨੀ ਨਮਕ ਹਰਾਮੀ ਆ। ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ। ਦਿਲੋਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੜਾਅ ਵਾਲੀ ਸੰਗਤ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਮਾਇਆ ਦਾਨ ਕਰਕੇ ਲੰਗਰ ਚਲਾਏ ਹਨ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜਿਨ੍ਹਾਂ ਦਾਨੀ ਸੱਜਣਾ ਵੱਲੋਂ ਮਾਇਆ ਆਈ ਹੈ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ: ਜਤੀ ਸਿੰਘ ਫੌਜੀ ਸੌ ਰੁਪਇਆ, ਭਜਨ ਸਿੰਘ ਸਰਪੰਚ ਵਾਲੇ ਪੰਜ ਸੌ ਰੁਪਏ, ਅਵਤਾਰ ਸਿੰਘ ਫੌਜੀ ਸੌ ਰੁਪਇਆ, ਹਰਫਤਿਹ ਸਿੰਘ ਦਾਦਾ ਹਰਫੂਲ ਸਿੰਘ ਇੱਕ ਹਜ਼ਾਰ ਰੁਪਇਆ, ਰਛਪਾਲ ਸਿੰਘ ਨੰਬਰਦਾਰ ਦੋ ਸੌ ਰੁਪਏ, ਨਿਰਮਲ ਸਿੰਘ ਸੌ ਰੁਪਇਆ, ਗੁਰਫਤਿਹ ਸਿੰਘ ਸੌ ਰੁਪਇਆ, ਸਰਬਜੀਤ ਸਿੰਘ ਦੋ ਸੌ ਰੁਪਏ, ਭੀਮਾ ਸਿੰਘ ਸੌ ਰੁਪਇਆ, ਜੋਰਾ ਸਿੰਘ ਸੌ ਰੁਪਏ, ਬਿੱਕਰ ਸਿੰਘ ਪੰਜ ਸੌ ਰੁਪਏ, ਗੁਪਤਦਾਨ ਪੰਜਾਹ ਰੁਪਏ, ਨਿਰਭੈ ਸਿੰਘ ਦੋ ਸੌ ਰੁਪਏ, ਕਾਲਾ ਸਿੰਘ ਸੌ ਰੁਪਏ, ਛੱਤਾ ਸਿੰਘ ਸੌ ਰੁਪਏ, ਮਾਸਟਰ ਸੋਹਣ ਸਿੰਘ ਪੰਜ ਸੌ ਰੁਪਏ, ਬਹਿਣ ਸਿੰਘ ਸੌ ਰੁਪਇਆ, ਗੁਰਜੰਟ ਸਿੰਘ ਪੰਜ ਸੌ ਰੁਪਏ, ਸੰਦੀਪ ਸਿੰਘ ਸੋਣੀ ਪੰਜ ਸੌ ਰੁਪਏ, ਡਾਕਟਰ ਕਿਰਨ ਸਿੰਘ ਦੋ ਸੌ ਰੁਪਏ, ਹਰਦੀਪ ਸਿੰਘ ਸੌ ਰੁਪਏ, ਦਵਿੰਦਰ ਸਿੰਘ ਪੁਲਸੀਆ ਦੋ ਸੌ ਰੁਪਏ, ਗੋਨੀ ਪੰਚ ਪੰਜ ਸੌ ਰੁਪਏ, ਕੁਲਦੀਪ ਸਿੰਘ ਸੌ ਰੁਪਏ, ਗੁਰਪਾਲ ਸਿੰਘ ਸੌ ਰੁਪਏ, ਅਰਸ਼ਦੀਪ ਸਿੰਘ ਸੌ ਰੁਪਏ, ਜੈਦੀਪ ਸਿੰਘ ਸੌ ਰੁਪਏ, ਹਰਪ੍ਰੀਤ ਸਿੰਘ ਨੰਬਰਦਾਰ ਸੌ ਰੁਪਏ। ਜਿਨ੍ਹਾਂ ਦਾਨੀ ਸੱਜਣਾ ਵੱਲੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ। ਹੁਣ ਨਗਰ ਕੀਰਤਨ।